ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਨੌ ਜੁੱਤੀ ਨੌ ਕੁੱਤਾ, ਕਹਾਣੀਕਾਰ ਨੇ ਜੀ ਸ਼ਿਵਚਰਨ ਸਿੰਘ ਕੁੱਸਾ। ਬਾਬਾ ਬਖਤੌਰਾ ਬੜਾ ਸਿੱਧਾ ਸਾਦਾ ਬੰਦਾ ਸੀ। ਪੂਰਨ ਫੱਕਰ, ਸਾਊ ਤੇ ਦਰਵੇਸ਼, ਦਸਾਂ ਨੌਹਾਂ ਦੀ ਕਿਰਤ ਕਰਕੇ ਖਾਣ ਵਾਲਾ ਮਨੁੱਖ। ਸਵੇਰੇ ਸਾਝਰੇ ਉੱਠ ਕੇ ਸਭ ਤੋਂ ਪਹਿਲਾਂ ਗੁਰਦੁਆਰੇ ਜਾ ਕੇ ਝਾੜੂ ਫੇਰਨਾ, ਪਾਣੀ ਛਿੜਕਣਾ, ਮਹਾਂ ਵਾਕ ਲੈ ਕੇ ਫੇਰ ਕੁਝ ਖਾਣਾ ਪੀਣਾ ਉਸ ਦਾ ਪ੍ਰਣ ਸੀ। ਬਾਬਾ ਇੱਕ ਗਰੀਬ ਜ਼ਿਮੀਂਦਾਰ ਘਰ ਦਾ ਜੰਮਪਲ ਸੀ। ਬਾਬੇ ਦੇ ਬਾਪ ਕੋਲ ਪੰਜ ਏਕੜ ਜ਼ਮੀਨ ਸੀ ਤੇ ਕੁਝ ਉਹ ਅੱਧ ਮਾਮਲੇ ਤੇ ਲੈ ਕੇ ਵਾਹ ਲੈਂਦਾ ਤੇ ਘਰ ਦਾ ਤੋਰਾ ਸੋਹਣਾ ਤੋਰੀ ਜਾਂਦਾ ਸੀ। ਬਾਬਾ ਬਖਤੌਰਾ ਦੋ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ। ਭੈਣਾਂ ਵੱਡੀਆਂ ਸਨ ਤੇ ਬਾਬਾ ਛੋਟਾ। ਦੋਨਾਂ ਭੈਣਾਂ ਦੇ ਵਿਆਹ ਮਗਰੋਂ ਬਾਬੇ ਨੂੰ ਪੰਜਵੀਂ ਜਮਾਤ 'ਚੋਂ ਹਟਾ ਕੇ ਬਾਪੂ ਨੇ ਵਾਹੀ ਵਿੱਚ ਹੀ ਉਡੁੰਗ ਲਿਆ। ਬਾਬੇ ਬਖਤੌਰੇ ਦੇ ਸਿਰ ਤੇ ਬਚਪਨ ਤੋਂ ਧੌਲੀ ਸੀ, ਜਿਸ ਕਰਕੇ ਲੋਕਾਂ ਨੇ ਉਹਦਾ ਨਾਂ ਹੀ ਬਾਬਾ ਪਾ ਲਿਆ। ਆਮ ਤੌਰ ਤੇ ਪਿੰਡ ਦੇ ਲੋਕ, ਫਿਰ ਘਰ ਦੇ ਤੇ ਫਿਰ ਰਿਸ਼ਤੇਦਾਰ ਉਸ ਨੂੰ ਬਾਬਾ ਬਖਤੌਰਾ ਆਖਣ ਲੱਗ ਪਏ। ਬਾਬਾ ਬੜਾ ਲਹਿਰੀ ਬੰਦਾ ਸੀ, ਕਿਸੇ ਦਾ ਵੀ ਗੁੱਸਾ ਨਹੀਂ ਸੀ ਕਰਦਾ। ਜੇ ਗਲੀ ਵਿੱਚ ਖੇਡਦੇ ਬੱਚੇ ਉਸ ਨੂੰ ਵਿਅੰਗਮਈ "ਕੀ ਹਾਲ ਆ ਬਾਬਾ ਜੀ?" ਪੁੱਛਦੇ ਤਾਂ ਉਹ ਵੀ ਬੜਾ ਸੁਆਰ ਕੇ "ਠੀਕ ਆ ਪੁੱਤ" ਆਖ ਕੇ ਉੱਤਰ ਦਿੰਦਾ। ਇੱਕ ਦਿਨ ਬਾਬਾ ਤੇ ਬਾਪੂ ਕੱਸੀ ਦਾ ਪਾਣੀ ਲਾ ਰਹੇ ਸਨ। ਬਾਬੇ ਦਾ ਫੌਜੀ ਮਾਮਾ ਆ ਗਿਆ। ਖੁੱਲ੍ਹੇ ਸੁਭਾਅ ਤੇ ਸੁਡੌਲ ਸਰੀਰ ਵਾਲਾ ਮਾਮਾ ਬੜਾ ਦਲੇਰ ਆਦਮੀ ਸੀ। ਬਾਬੇ ਬਖਤੌਰੇ ਨਾਲੋਂ ਉਹ ਸਿਰਫ਼ ਦਸ ਕੁ ਸਾਲ ਹੀ ਵੱਡਾ ਸੀ। "ਉਹ ਆ ਵੀ ਸਰਬੰਦੀਆ।" ਬਾਪੂ ਉਸ ਨੂੰ ਬੜਾ ਲਿਫ ਕੇ ਮਿਲਿਆ। ਬਾਪੂ ਉਸ ਨੂੰ ਦਿਲੋਂ ਪਿਆਰ ਕਰਦਾ ਸੀ। "ਲੋਟ ਐ ਪ੍ਰਾਹੁਣਿਆ, ਤੂੰ ਸੁਣਾ?" "ਬੱਸ ਧੱਕੀ ਜਾਂਦੇ ਆਂ ਗੱਡੀ। ਤੂੰ ਦੱਸ, ਖੇਡਦੀ ਐ ਕਾਟੋ ਫੁੱਲਾਂ ਤੇ ਕਿ ਨਹੀਂ?" "ਬੱਸ ਸਦਾ ਦੀਵਾਲੀ ਸਾਧ ਦੀ, ਚੋਰ ਦੀਆਂ ਰਾਤਾਂ।" ਮਾਮਾ ਬੜਾ ਖੁੱਲ੍ਹ ਕੇ ਹੱਸਿਆ ਸੀ। "ਉਹ ਤਾਂ ਪਤਾ ਹੀ ਆ, ਲੰਡਰ ਹੈਗਾ, ਕੋਈ ਫਿਕਰ ਨਾ ਫਾਕਾ, ਨੂੰਹ ਲਿਆਉਣੀ ਨੀ, ਧੀ ਤੋਰਨੀ ਨੀ। ਤੇਰੀ ਤਾਂ ਭਾਈ ਆਪੇ ਨਿੱਤ ਦੀਵਾਲੀ ਆ। ਨਾਮਾ ਫੌਜ 'ਚੋਂ ਕਮਾਈ ਜਾਂਦੇ ਤੇ ਗੁਰੂ ਭਲਾ ਕਰੇ ਗੁਲਛੱਰੇ ਉਡਾਈ ਜਾਂਦੇ ਓ। ਨਾ ਰੰਨ ਨਾ ਕੰਨ।" ਮਾਮਾ ਹੱਸੀ ਜਾ ਰਿਹਾ ਸੀ। "ਤੇਰਾ ਕੀ ਹਾਲ ਆ ਬਾਬਾ?" "ਠੀਕ ਆ।" ਮੁੱਛ ਫੁੱਟ ਚੋਬਰ ਬਾਬਾ ਬਖਤੌਰਾ ਮਾਮੇ ਤੋਂ ਕੁਝ ਸੰਗਦਾ ਸੀ। ਜੁਆਨ ਮਾਮਾ ਕਦੇ-ਕਦੇ ਉਸ ਕੋਲੋਂ ਕੁੜੀਆਂ ਦੀਆਂ ਗੱਲਾਂ ਪੁੱਛਣ ਲੱਗ ਪੈਂਦਾ। ਪਰ ਬਾਬਾ ਬਖਤੌਰਾ ਇਹੋ ਜਿਹਾ ਹੈ ਹੀ ਨਹੀਂ ਸੀ। ਉਹ ਤਾਂ ਸਾਧੂ ਬੰਦਾ ਸੀ। ਸ਼ਾਮ ਨੂੰ ਉਹ ਘਰੇ ਆ ਗਏ। ਬੇਬੇ ਰੋਟੀ ਲਾਹ ਰਹੀ ਸੀ। "ਫੌਜੀਆ, ਤੂੰ ਵਿਆਹ ਵਿਊਹ ਦਿਖਾਉਣਾ ਹੈ ਕਿ ਨਹੀਂ?" ਬਾਪੂ ਨੇ ਦੇਸੀ ਦਾਰੂ ਦੀ ਬੋਤਲ 'ਚੋਂ ਮੱਕੀ ਦਾ ਗੁੱਲ ਖਿੱਚਦਿਆਂ ਤਾੜਿਆ। ਪਾਣੀ ਦਾ ਡੋਲੂ ਉਹ ਪਹਿਲਾਂ ਹੀ ਭਰ ਲਿਆਇਆ ਸੀ।
ਆਹੋ, ਕਰਵਾਉਣਾ ਇਹਨੇ ਵਿਆਹ, ਜਦੋਂ ਆਖੀਏ ਦੰਦੀਆਂ ਜਿਹੀਆਂ ਕੱਢ ਕੇ ਦਿਖਾ ਦੂ। ਬੇਬੇ ਨੇ ਮੱਕੀ ਦੀ ਰੋਟੀ ਫਾੜ ਕਰਦੀ ਚਾਪੇ ਵਿੱਚ ਮਾਰੀ। ਪਤਾ ਨਹੀਂ ਮੇਰੇ ਪੇਕਿਆਂ ਦੀ ਜੜ ਰਹੂ, ਪਤਾ ਨਹੀਂ ਨਹੀਂ। ਬੰਦਾ ਹੁੰਦਾ ਤਾਂ ਕਦੇ ਤਾਂ ਗੱਲ ਮੰਨਦਾ। ਇਹਦੀ ਅਕਲ ਤੇ ਤਾਂ ਠੀਕਰਾ ਮੁੱਧਾ ਵੱਜਿਆ। ਇਹਦੀ ਅਕਲ ਤਾਂ ਮਿਲਟਰੀ ਵਾਲਿਆਂ ਨੇ ਚਰ ਲਈ। ਬਾਪੂ ਬੋਲਿਆ, ਓਏ ਭੈਣੇ, ਕਰਵਾ ਲਾਂਗੇ ਵਿਆਹ ਵੀ, ਐਨੀ ਕਾਹਲੀ ਕਾਹਦੀ ਆ? ਮਾਮੇ ਨੇ ਕੰਗਣੀ ਤੱਕ ਦਾਰੂ ਦਾ ਭਰਿਆ ਗਲਾਸ ਅੰਦਰ ਸੁੱਟਿਆ। ਨਾ ਹਜੇ ਤੂੰ ਗਿੱਗੈਂ? ਬੋੜਲ ਕੱਟਾ ਹੋਇਆ ਪਿਆ, ਦਾੜ੍ਹੀ ਤੇਰੇ ਗਿੱਟਿਆਂ ਤੱਕ ਆਈ ਵੀ ਆ। ਬੇਬੇ ਤਪੀ ਬੈਠੀ ਸੀ। ਲੈ ਸੁਣ ਲੈ ਪ੍ਰਾਹੁਣਿਆ, ਫੌਜੀ ਨੇ ਬਾਪੂ ਨੂੰ ਸ਼ਿਕਾਇਤ ਜਿਹੀ ਲਾਈ। ਦਾਰੂ ਦੇ ਪੈਗ ਨਾਲ ਸਰ੍ਹੋਂ ਦਾ ਸਾਗ ਖਾਂਦੇ ਦੀ ਉਹਦੀ ਗਪਲ ਗਪਲ ਦੂਰ ਤੱਕ ਸੁਣਦੀ ਸੀ। ਮੂੰਹ ਦੀ ਟੁੱਚ ਟੁੱਚ ਟਿਕੀ ਰਾਤ ਵਿੱਚ ਤਾੜੀ ਵਾਂਗ ਵੱਜਦੀ ਸੀ। ਇਹ ਤੁਹਾਡਾ ਮਸਲਾ ਬਈ, ਮੈਂ ਵਿੱਚ ਆ ਕੇ ਕਾਹਤੋਂ ਘਰੂਟ ਮਰਵਾਵਾਂ? ਬਾਪੂ ਨੇ ਹੱਥ ਖੜ੍ਹੇ ਕਰ ਦਿੱਤੇ। ਮੈਂ ਤੇ ਬਾਬਾ ਬਖਤੌਰਾ ਇਕੱਠੇ ਹੀ ਵਿਆਹ ਕਰਵਾਵਾਂਗੇ, ਉਹਨੇ ਵੱਡੀਆਂ ਸਾਰੀਆਂ ਮੁੱਛਾਂ ਤੇ ਹੱਥ ਫੇਰ ਕੇ ਆਖਿਆ। ਦਾਰੂ ਦੇ ਛਿੱਟੇ ਦੂਰ ਤੱਕ ਬੁੜਕੇ। ਇਹਦਾ ਤਾਂ ਰਾਮ ਕੁਰੇ ਇੱਕੋ ਇਲਾਜ ਹੈ, ਸੁੱਕਿਆ ਵਿਆਹ ਛਿੱਤਰ ਲੈ ਲੈ ਤੇ ਟੋਟਣ ਹੀ ਟੋਟਣ ਭੰਨ, ਹੋਰ ਕਿਤੇ ਨਾ ਮਾਰੇ ਬਸ। ਬਾਪੂ ਨੇ ਦੂਜੀ ਬੋਤਲ ਚੋਂ ਗੁੱਲ ਮਰੋੜਦਿਆਂ ਕਿਹਾ। ਵੇ ਤੂੰ ਵਿਆਹ ਕਰਵਾ ਨਾ ਕਰਵਾ, ਖਸਮਾਂ ਨੂੰ ਖਾ। ਤੂੰ ਕਿਹੜਾ ਸਾਡੀ ਕੋਈ ਗੱਲ ਮੰਨਣੀ ਆ? ਪਰ ਸਾਡਾ ਇੱਕ ਕੰਮ ਜ਼ਰੂਰ ਕਰ। ਭੈਣੇ, ਤੇਰੇ ਕਹੇ ਤਾਂ ਮੈਂ ਖੂਹ 'ਚ ਡਿੱਗਣ ਨੂੰ ਤਿਆਰ ਆਂ। ਮਾਮਾ ਰੂੜੀ ਮਾਰਕਾ ਨਾਲ ਬਾਬੂ ਬਣਿਆ ਬੈਠਾ ਸੀ। ਦੀਵੇ ਦੀ ਲੋਅ ਉਹਦੀਆਂ ਅੱਖਾਂ ਵਿੱਚ ਡੋਲ ਰਹੀ ਸੀ। ਤੈਨੂੰ ਖੂਹ 'ਚ ਡਿੱਗਣ ਨੂੰ ਜਮਾਂ ਹੀ ਨਹੀਂ ਆਖਦੇ, ਖਾਤੇ 'ਚ ਡਿੱਗ ਪੈਂਦੇ ਆਂ। ਉਹ ਵੱਡਾ ਸਾਰਾ ਜਬਾੜਾ ਖੋਲ੍ਹ ਕੇ ਹੱਸਦਾ। ਵੇ ਫੋਟ, ਮੈਂ ਕਹਿੰਨੀ ਆਂ ਸਾਡੇ ਛੋਹਰ ਨੂੰ ਵੀ ਫੌਜ 'ਚ ਭਰਤੀ ਕਰਵਾ ਦੇ। ਵਾਹੀ 'ਚ ਹੀ ਗਿੱਟੇ ਫਿਰਦੇ ਜਾਂਦੇ ਇਹਦੇ ਤਾਂ। ਕੱਲ੍ਹ ਨੂੰ ਹੀ ਲਓ। ਨੀ ਤੂੰ ਰਹਿਣ ਦੇ, ਜਵਾਕ ਨੂੰ ਲੈ ਕੇ ਬਹਿ ਗਏ, ਲਹਿਰੇ ਵੱਜੂ, ਫੇਰ ਝਾਕੇਂਗੀ। ਇਹੋ ਜਿਹੇ ਨੇੜੇ ਤੇੜੇ ਖੜ੍ਹਦੇ ਵੀ ਨਹੀਂ ਹੁੰਦੇ ਫਿਰ, ਪਾਕਿਸਤਾਨੀਓਂ ਲੱਭ ਕੇ ਲਿਆਉਣੇ ਪੈਣਗੇ। ਵੇ ਤੂੰ ਕੋਈ ਚੱਜ ਦੀ ਗੱਲ ਕਰ ਲਿਆ ਕਰ। ਪ੍ਰਾਹੁਣਿਆ, ਆਪਣਾ ਪੱਕਾ ਵਾਅਦਾ ਰਿਹਾ, ਮੈਂ ਇਹਨੂੰ ਫੌਜ 'ਚ ਭਰਤੀ ਕਰਵਾਊਂ। ਦੇਖੀਂ ਫੌਜ 'ਚ ਜਾ ਕੇ ਤਾਂ ਇਹ ਬੰਦਾ ਬਣ ਜੂ। ਇੱਥੇ ਰਹਿ ਕੇ ਤਾਂ ਰਹਿ ਜੂ ਤੇਰੇ ਵਰਗਾ ਗਰੜ ਪੌਂਕ। ਦੇਖ ਲੈ ਰਾਮ ਕੁਰੇ, ਮੈਂ ਇਹਦੇ ਮੱਥੇ 'ਚ ਬੋਤਲ ਮਾਰ ਕੇ ਟੀਕ ਚਲਾ ਦੂੰ। ਬਾਪੂ ਦੀ ਸ਼ਰਾਬੀ ਜ਼ੁਬਾਨ ਮੂੰਹ ਵਿੱਚ ਡੱਕ ਡੱਕ ਵੱਜਣ ਲੱਗ ਪਈ ਸੀ।
ਸਾਰੇ ਹੱਸੀ ਗਏ। ਅਗਲੇ ਦਿਨ ਮਾਮਾ ਬਾਬੇ ਬਖਤੌਰੇ ਨੂੰ ਨਾਲ ਲੈ ਕੇ ਤੁਰ ਪਿਆ। ਪੁੱਤ ਦੇ ਸੁਨਹਿਰੀ ਭਵਿੱਖ ਦੀ ਆਸ ਵਿੱਚ ਬੇਬੇ ਅੱਖਾਂ 'ਚੋਂ ਮੱਲੋ-ਮੱਲੀ ਡੁੱਲ੍ਹਦੇ ਹੰਝੂ ਬੋਚੀ ਖੜ੍ਹੀ ਸੀ। ਬਾਬੇ ਬਖਤੌਰੇ ਨੂੰ ਮਿਲਟਰੀ ਵਿੱਚ ਭਰਤੀ ਕਰਵਾ ਦਿੱਤਾ ਗਿਆ। ਹੱਡ ਦਾ ਕਰੜਾ ਤੇ ਮਿਹਨਤੀ ਬਾਬਾ ਫੌਜ ਵਿੱਚ ਚੰਗਾ ਤੁਰ ਪਿਆ ਸੀ। ਪੂਰੇ ਸੱਤ ਸਾਲਾਂ ਬਾਅਦ ਬਾਬੇ ਦਾ ਵਿਆਹ ਹੋ ਗਿਆ। ਮਾਮਾ ਪੈਨਸ਼ਨ ਆ ਗਿਆ। ਬਾਬੇ ਦੇ ਘਰ ਵਾਲੀ ਜੈਕੁਰ ਵੀ ਬਾਬੇ ਵਾਂਗ ਦਿਲ ਦੀ ਬਹੁਤ ਸਾਫ਼ ਔਰਤ ਸੀ। ਬਾਬੇ ਦੀ ਰਜ਼ਾ ਵਿੱਚ ਰਾਜ਼ੀ ਰਹਿਣ ਵਾਲੀ ਦਿਲਦਾਰ ਔਰਤ। ਤਿੰਨ ਸਾਲਾਂ ਵਿੱਚ ਹੀ ਜੈਕੁਰ ਨੇ ਦੋ ਸੋਹਣੇ ਸੁਨੱਖੇ ਪੁੱਤਾਂ ਨੂੰ ਜਨਮ ਦਿੱਤਾ। ਮਾਮਾ ਵਧਾਈ ਦੇਣ ਆਇਆ। ਉਹ ਇੱਕ ਜੀਵਨ ਸਾਥਣ ਨਾਲ ਸ਼ਾਦੀ ਕਰਕੇ ਹੁਣ ਅਮਰੀਕਾ ਜਾ ਰਿਹਾ ਸੀ। ਉਸ ਦੀ ਜੀਵਨ ਸਾਥਣ ਅਮਰੀਕਾ ਵਿੱਚ ਵਸਦੀ ਇੱਕ ਵਿਧਵਾ ਔਰਤ ਸੀ, ਜਿਸ ਨੇ ਅਖ਼ਬਾਰ ਵਿੱਚ ਜੀਵਨ ਸਾਥੀ ਦੀ ਲੋੜ ਦਾ ਇਸ਼ਤਿਹਾਰ ਦਿੱਤਾ ਸੀ ਤੇ ਜੁਗਤੀ ਮਾਮੇ ਨੇ ਇਸ ਇਸ਼ਤਿਹਾਰ ਦਾ ਪੂਰਾ-ਪੂਰਾ ਫਾਇਦਾ ਉਠਾਇਆ ਸੀ। ਮਾਮੇ ਦੇ ਅਮਰੀਕਾ ਜਾਣ ਤੋਂ ਬਾਅਦ ਹੀ ਬਾਬੇ ਬਖਤੌਰੇ ਦੇ ਬੇਬੇ ਬਾਪੂ ਵਾਰੀ-ਵਾਰੀ ਚੜ੍ਹਾਈ ਕਰ ਗਏ। ਸਰਦੀਪੁਰ ਦੀ ਮਿੱਟੀ ਕਿਉਂਟਣ ਤੋਂ ਬਾਅਦ ਬਾਬਾ ਆਪਣੇ ਦੋਹਾਂ ਪੁੱਤਾਂ ਤੇ ਘਰ ਵਾਲੀ ਜੈਕੁਰ ਨੂੰ ਆਪਣੇ ਕੋਲ ਹੀ ਲੈ ਗਿਆ। ਕੁਆਟਰ ਮਿਲ ਗਿਆ। ਮੁੰਡੇ ਨੂੰ ਉਸ ਨੇ ਸੈਨਿਕ ਸਕੂਲ ਵਿੱਚ ਦਾਖ਼ਲ ਕਰਵਾ ਦਿੱਤਾ। ਜੈਕੁਰ ਦੀ ਗੁਆਂਢਣ ਫੌਜਣ ਰੁਮਕਣ ਨਾਲ ਵਾਹਵਾ ਬੁੱਕਲ ਵਿੱਚ ਖੁੱਲ੍ਹ ਗਈ ਸੀ। ਸਾਰੀ ਦਿਹਾੜੀ ਉਹਨਾਂ ਦੀ ਰਾਲ-ਬੋਲ ਬਣੀ ਰਹਿੰਦੀ। ਜਦੋਂ ਸ਼ਾਮ ਨੂੰ ਬੱਚੇ ਤੇ ਫੌਜੀ ਘਰੇ ਆ ਜਾਂਦੇ ਤਾਂ ਉਹ ਆਪਣੇ-ਆਪਣੇ ਘਰੇਲੂ ਕੰਮਾਂ ਕਿੱਤਿਆਂ ਵਿੱਚ ਰੁੱਝ ਜਾਂਦੀਆਂ। ਸਰਵਿਸ ਪੂਰੀ ਕਰਨ ਤੋਂ ਬਾਅਦ ਬਾਬਾ ਬਖਤੌਰਾ ਸੂਬੇਦਾਰ ਪੈਨਸ਼ਨ ਆ ਗਿਆ। ਬੱਚੇ ਆ ਕੇ ਇੱਕ ਪ੍ਰਾਈਵੇਟ ਸਕੂਲ ਵਿੱਚ ਲਾ ਦਿੱਤੇ ਤੇ ਬਾਬਾ ਮਿਲਟਰੀ 'ਚੋਂ ਮਿਲੀ ਰਕਮ ਬੈਂਕ ਵਿੱਚ ਰੱਖ ਕੇ ਸ਼ਾਹੀ ਠਾਠ-ਬਾਠ ਨਾਲ ਰਹਿਣ ਲੱਗ ਪਿਆ। ਜ਼ਮੀਨ ਦੇ ਪੰਜ ਏਕੜ ਉਹ ਅੱਧ 'ਤੇ ਛੱਡਦਾ। ਖਾਣ ਜੋਗੇ ਦਾਣੇ ਹਾੜ੍ਹੀ-ਸਾਉਣੀ ਘਰੇ ਆ ਜਾਂਦੇ। ਬਾਬਾ ਹਰ ਰੋਜ਼ ਗੁਰਦੁਆਰੇ ਜਾਣ ਲੱਗ ਪਿਆ। ਗੁਰਬਾਣੀ ਸੁਣਦਾ, ਕੀਰਤਨ ਸਰਵਣ ਕਰਦਾ ਤੇ ਕਦੇ-ਕਦੇ ਖੇਤ ਗੇੜਾ ਵੀ ਮਾਰ ਆਉਂਦਾ। ਫੌਜੀ ਮਾਮੇ ਦਾ ਚਿੱਠੀ ਪੱਤਰ ਆਉਂਦਾ ਰਹਿੰਦਾ ਸੀ। ਉਹਦੇ ਘਰ ਵਾਲੀ ਨੂੰ ਕੋਈ ਬਾਲ ਬੱਚਾ ਨਹੀਂ ਸੀ ਹੋਇਆ। ਉਹ ਹਮੇਸ਼ਾ ਬਾਬੇ ਦੇ ਮੁੰਡਿਆਂ ਨੂੰ ਗੋਦ ਲੈ ਕੇ ਅਮਰੀਕਾ ਲੈ ਜਾਣ ਲਈ ਲਿਖਦਾ। ਉਹ ਇਹ ਵੀ ਲਿਖਦਾ ਕਿ ਮੁੰਡੇ ਤਾਂ ਬਾਬੇ ਬਖਤੌਰੇ ਦੇ ਹੀ ਰਹਿਣੇ ਨੇ। ਬਸ ਉਹ ਤਾਂ ਸਿਰਫ਼ ਕਾਗਜ਼ ਪੂਰਤੀ ਲਈ ਬੱਚੇ ਅਡੌਪਟ ਕਰਕੇ ਅਮਰੀਕਾ ਸੈੱਟ ਕਰਨਾ ਚਾਹੁੰਦਾ ਸੀ। ਉਹਦੇ ਘਰ ਵਾਲੀ ਵੀ ਇਸ ਗੱਲ ਨਾਲ ਸਹਿਮਤ ਸੀ। ਊਂ ਤਾਂ ਜੈਕੁਰੇ ਜੁਆਕਾਂ ਦੀ ਜ਼ਿੰਦਗੀ ਬਣ ਜੂ। ਅਮਰੀਕਾ ਤਾਂ ਕੋਈ ਕਰਮਾਂ ਆਲਾ ਹੀ ਜਾਂਦਾ। ਕੇਰਾਂ ਤਾਂ ਨਾਮਾ ਰੋਲ ਕੇ ਕਰ ਦੇਣਗੇ। ਬੱਗੇ ਸ਼ੇਰ ਨਾਲੇ ਮਾਮਾ ਵੀ ਦਿਲ ਦਾ ਮਾੜਾ ਬੰਦਾ ਨਹੀਂ। ਬਾਬਾ ਬਖਤੌਰਾ ਜੈਕੁਰ ਨੂੰ ਆਖਦਾ। ਆਹੋ, ਨਾਲੇ ਉਹਨਾਂ ਨੂੰ ਆਹਰ ਬਣਿਆ ਰਹੂ। ਉਹਨਾਂ ਦਾ ਵੀ ਆਪਣੇ ਬਿਨਾਂ ਕੌਣ ਆ?
ਉਹ ਜਾਣੇ, ਬਾਹਲਾ ਕਿਹਾ ਤਾਂ ਤੋਰ ਦੇਵਾਂਗੇ। ਜੈਕੁਰ ਨੇ ਆਪਣੇ ਵੱਲੋਂ ਪੂਰਨ ਹੁੰਗਾਰਾ ਦੇ ਦਿੱਤਾ। ਬਾਬੇ ਨੇ ਮਾਮੇ ਨੂੰ ਚਿੱਠੀ ਲਿਖ ਦਿੱਤੀ। ਮਾਮਾ ਤੇ ਮਾਮੀ ਸਰਦੀਆਂ 'ਚ ਆ ਗਏ। ਮਾਮੇ ਨੇ ਵਾਲ ਕਟਵਾ ਕੇ ਦਾੜ੍ਹੀ ਕਤਰ ਲਈ ਸੀ। ਅੱਧ ਖੱਬੀ ਦਾੜ੍ਹੀ ਨੂੰ ਉਹ ਵਾਰ-ਵਾਰ ਪਲੋਸਦਾ ਸੀ। ਬਾਬਾ ਮਾਮੇ ਦੇ ਚੋਲ-ਮੋਲ ਦੇਖ ਕੇ ਅੰਦਰੋਂ-ਅੰਦਰ ਹੱਸ ਰਿਹਾ ਸੀ। ਵਕੀਲ ਐਨ ਸਿੰਘ ਨਾਲ ਗੱਲਬਾਤ ਕਰਕੇ ਸਾਰੇ ਕਾਗਜ਼ ਪੱਤਰ ਤਿਆਰ ਕਰਵਾਏ। ਮੋਗੇ ਕਚਹਿਰੀਆਂ 'ਚ ਸਾਰਾ ਕੇਸ ਪੇਸ਼ ਕਰਕੇ ਦੋਨੋਂ ਮੁੰਡੇ ਕੁਲਬੀਰ ਤੇ ਜਸਬੀਰ ਗੋਦ ਲਏ ਗਏ। ਚਾਰ ਹਫ਼ਤੇ ਬਾਅਦ ਮਾਮਾ ਮਾਮੀ ਤੇ ਦੋਨੋਂ ਮੁੰਡੇ ਅਮਰੀਕਾ ਦੀ ਉਡਾਰੀ ਮਾਰ ਗਏ। ਲੈ, ਇਹਨਾਂ ਦੇ ਵਾਲ ਨਾ ਕਟਵਾਈਂ, ਤੁਰਦੇ ਮਾਮੇ ਨੂੰ ਬਾਬੇ ਨੇ ਭਰੇ ਮਨ ਨਾਲ ਆਖਿਆ ਸੀ। ਬਾਬਾ ਤੇ ਜੈਕੁਰ ਇਕੱਲੇ ਰਹਿ ਗਏ। ਹੁਣ ਉਹਨਾਂ ਨੂੰ ਸਿਰਫ਼ ਗੁਰੂ ਘਰ ਦਾ ਹੀ ਆਸਰਾ ਰਹਿ ਗਿਆ ਸੀ। ਦੋਵੇਂ ਮੀਆਂ ਬੀਵੀ ਹੁਣ ਬਹੁਤਾ ਸਮਾਂ ਗੁਰਦੁਆਰੇ ਬਤੀਤ ਕਰਦੇ। ਸਮਾਂ ਪਾ ਕੇ ਦੋਹਾਂ ਨੇ ਅੰਮ੍ਰਿਤਪਾਨ ਕਰ ਲਿਆ, ਗੁਰੂ ਵਾਲੇ ਬਣ ਗਏ। ਹੁਣ ਦੋਹਾਂ ਦਾ ਵਕਤ ਬਾਣੀ ਪੜ੍ਹਦਿਆਂ ਸੁਣਦਿਆਂ ਹੀ ਨਿਕਲਦਾ ਸੀ। ਬਾਬੇ ਬਖਤੌਰੇ ਨੇ ਧਾਰਮਿਕ ਕਿਤਾਬਾਂ ਦਾ ਅਧਿਐਨ ਕਰਨਾ ਵੀ ਸ਼ੁਰੂ ਕਰ ਦਿੱਤਾ। ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਤੋਂ ਲੈ ਕੇ ਉਸ ਨੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਜੰਗਾਂ ਤੱਕ ਸਾਰਾ ਇਤਿਹਾਸ ਪੜ੍ਹ ਲਿਆ ਸੀ। ਬਾਬੇ ਨੂੰ ਸਿੱਖ ਇਤਿਹਾਸ ਪ੍ਰਤੀ ਕਾਫੀ ਗਿਆਨ ਹੋ ਗਿਆ ਸੀ। ਹੁਣ ਉਹ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨ ਲਈ ਯਤਨਸ਼ੀਲ ਰਹਿੰਦਾ। ਜੈਕੁਰ ਗੁਰਦੁਆਰੇ ਦੇ ਆਸੇ-ਪਾਸੇ ਤੋਂ ਇੱਟਾਂ ਰੋੜੇ ਚੁੱਕਦੀ, ਬੂਟਿਆਂ ਨੂੰ ਪਾਣੀ ਦਿੰਦੀ, ਨਾਮ ਜਪਦੀ ਰਹਿੰਦੀ। ਲੰਗਰ 'ਚ ਸੇਵਾ ਕਰਦੀ। ਉਹ ਪ੍ਰਸ਼ਾਦਾ ਵਾਹਿਗੁਰੂ ਵਾਹਿਗੁਰੂ ਆਖ ਕੇ ਰੋਟੀ ਪੁੱਛਦੀ। ਵਰ੍ਹੇ ਬੀਤ ਗਏ। ਮੁੰਡਿਆਂ ਦੀ ਤੇ ਮਾਮੇ ਮਾਮੀ ਦੀ ਚਿੱਠੀ ਆਉਂਦੀ ਤਾਂ ਤਪਦੇ ਹਿਰਦੇ ਠਰ ਜਾਂਦੇ ਸੀ। ਅੱਜ ਅਮਰੀਕਾ ਤੋਂ ਆਈ ਚਿੱਠੀ ਨੇ ਦੋਹਾਂ ਦੇ ਖੰਭ ਲਾ ਦਿੱਤੇ ਸੀ। ਚਾਅ ਨਾਲ ਉਹਨਾਂ ਦੇ ਪੱਬ ਧਰਤੀ ਤੇ ਨਹੀਂ ਸੀ ਲੱਗਦੇ। ਬਾਬੇ ਤੇ ਜੈਕੁਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸੱਤ-ਸੱਤ ਵਾਰ ਨੱਕ ਰਗੜ ਕੇ ਗੁਰੂ ਦਾ ਸ਼ੁਕਰਾਨਾ ਅਦਾ ਕੀਤਾ ਸੀ। ਕੁਲਬੀਰ ਨੇ ਡਾਕਟਰੀ ਪਾਸ ਕਰ ਲਈ ਤੇ ਜਸਬੀਰ ਇੰਜੀਨੀਅਰ ਬਣ ਗਿਆ ਸੀ। ਹੁਣ ਉਹਨਾਂ ਦੇ ਵਿਆਹ ਦੀ ਗੱਲ ਚੱਲੀ। ਬਾਬੇ ਤੇ ਜੈਕੁਰ ਨੂੰ ਅਮਰੀਕਾ ਦੀ ਰਾਹਦਾਰੀ ਤੇ ਨਾਲ ਹਵਾਈ ਟਿਕਟਾਂ ਲਈ ਲੱਖ ਰੁਪਏ ਦਾ ਚੈੱਕ ਪਹੁੰਚ ਗਿਆ ਸੀ। ਉਹ ਅਮਰੀਕਾ ਜਾਣਾ ਤਾਂ ਨਹੀਂ ਸੀ ਚਾਹੁੰਦੇ, ਪਰ ਪੁੱਤਾਂ ਦੇ ਵਿਆਹਾਂ ਦੀ ਗੱਲ ਦਾ ਚਾਅ ਉਹਨਾਂ ਨੂੰ ਅਮਰੀਕਾ ਵੱਲ ਨੂੰ ਇੱਕ ਤਰ੍ਹਾਂ ਨਾਲ ਘੜੀਸ ਰਿਹਾ ਸੀ। ਮਹੀਨੇ ਬਾਅਦ ਦੋਹਾਂ ਨੂੰ ਅਮਰੀਕਾ ਦਾ ਵੀਜ਼ਾ ਵੀ ਮਿਲ ਗਿਆ। ਉਹ ਅਮਰੀਕਾ ਦੀ ਉਡਾਰੀ ਮਾਰ ਗਏ। ਦੋਹਾਂ ਦੇ ਦਿਲ ਜਹਾਜ਼ ਨਾਲੋਂ ਤੇਜ਼ ਉੱਡ ਰਹੇ ਸਨ। ਪੁੱਤਾਂ ਨੂੰ ਮਿਲਣ ਦਾ ਚਾਅ ਹਿੱਕ ਵਿੱਚ ਧੂਹ ਪਾ ਰਿਹਾ ਸੀ। ਉਹ ਸੋਚ ਰਹੇ ਸਨ ਕਿ ਉਹਨਾਂ ਦੇ ਪੁੱਤ ਕਿੱਡੇ ਵੱਡੇ ਹੋ ਗਏ ਹੋਣਗੇ, ਦਾੜ੍ਹੀਆਂ ਭਰ ਗਈਆਂ ਹੋਣਗੀਆਂ, ਚਿਣ-ਚਿਣ ਕੇ ਦਸਤਾਰਾਂ ਸਜਾਈਆਂ ਹੋਣਗੀਆਂ। ਚਾਵਾਂ ਦੇ ਸਮੁੰਦਰ 'ਚ ਤੈਰਦੇ ਉਹ ਨਿਊਯਾਰਕ ਦੇ ਏਅਰਪੋਰਟ 'ਤੇ ਆ ਉਤਰੇ। ਇਮੀਗ੍ਰੇਸ਼ਨ ਤੋਂ ਵਿਹਲੇ ਹੋਏ ਤਾਂ ਬਾਹਰ ਨਿਕਲੇ ਤਾਂ ਸਾਹਮਣੇ ਮਾਮਾ ਮਾਮੀ ਖੜ੍ਹੇ ਸਨ। ਮਾਮੀ ਤਾਂ ਹਾਰ ਗਈ ਸੀ।
ਪਰ ਮਾਮਾ ਦਾ ਡਰਾਈਵਰ ਕੱਟ ਦਾੜ੍ਹੀ ਕਾਫ਼ੀ ਪ੍ਰਭਾਵ ਦੇ ਰਹੀ ਸੀ। ਦਾੜ੍ਹੀ ਨੂੰ ਕਲਫ ਲਾ ਕੇ ਉਹ ਤਾਂ ਮੋਰ ਬਣਿਆ ਖੜ੍ਹਿਆ ਸੀ। ਦਾੜ੍ਹੀ ਕਾਲੀ ਕਰੀ ਹੋਣ ਕਰਕੇ ਵਿੱਚੋਂ ਚਿੱਟੇ ਦੰਦ ਖਿਲਬਿਲੀਆਂ ਛੱਡ ਰਹੇ ਸਨ। ਸਾਰੇ ਜੱਫੀਆਂ ਪਾ ਕੇ ਮਿਲੇ, ਸੁੱਖ ਸਾਂਦ ਪੁੱਛੀ ਗਈ। ਕੁਝ ਰਵਾਇਤੀ ਗੱਲਾਂ ਹੋਈਆਂ। ਕੁਲਬੀਰੇ ਹੋਰੀਂ ਕਿੱਥੇ ਨੇ? ਜੈਕੌਰ ਦਾ ਦਿਲ ਕਾਹਲਾ ਪਿਆ ਹੋਇਆ ਸੀ। ਇੱਥੇ ਹੀ ਸੀ, ਆਸੇ-ਪਾਸੇ ਹੋਏ ਹੋਣੇ ਆ, ਮੁੰਡੇ-ਖੁੰਡੇ ਨੇ। ਲੈ ਉਹ ਆ ਗਏ, ਮਾਮੀ ਨੇ ਕਿਹਾ। ਦੇਖ ਕੇ ਬਾਬੇ ਬਖਤੌਰੇ ਦਾ ਦਿਲ ਤਾਂ ਹਿੱਲ ਗਿਆ। ਜੈਕੌਰ ਭਮੱਤਰ ਕੇ ਪਿੱਟਣ ਵਾਲੀ ਹੋ ਗਈ। ਕੁਲਬੀਰ ਤੇ ਜਸਬੀਰ ਦੀ ਦਾੜ੍ਹੀ ਤੇ ਮੁੱਛਾਂ ਚਟੰਮ ਕਰਵਾਈਆਂ ਹੋਈਆਂ ਸਨ। ਵਾਲਾਂ ਦੇ ਕੁੰਡਲ ਬਣਵਾ ਕੇ ਕੰਨਾਂ 'ਚ ਮੁਰਕੀਆਂ ਪਵਾਈਆਂ ਹੋਈਆਂ ਸਨ। ਕੁਲਬੀਰ ਦੇ ਜੀਨ ਦੀ ਘਸੀ ਹੋਈ ਪੈਂਟ ਪਾਈ ਹੋਈ ਸੀ, ਜਿਹੜੀ ਗੋਡੇ ਕੋਲੋਂ ਜਾਣ ਕੇ ਪਾੜੀ ਲੱਗਦੀ ਸੀ। ਜਸਬੀਰ ਦੇ ਗਰਮੀ ਹੋਣ ਕਾਰਨ ਲੰਡਾ ਜਿਹਾ ਕੱਛਾ ਹੀ ਪਾਇਆ ਹੋਇਆ ਸੀ। ਉਹਨਾਂ ਦਾ ਚਾਅ ਤਾਂ ਗਫੂਰ ਦੇ ਹੁੱਕੇ ਦੀ ਸਵਾਹ ਵਾਂਗ ਉੱਡ ਗਿਆ। "ਹਾਈ ਡੈਡ, ਹਾਈ ਮੌਮ," ਕੁਲਬੀਰ ਤੇ ਜਸਵੀਰ ਨੇ ਓਪਰਿਆਂ ਵਾਂਗ ਕਿਹਾ। ਜੈਕੌਰ ਨੇ ਢਿੱਡ ਦੀ ਅੱਗ ਨੂੰ ਵਾਰੀ-ਵਾਰੀ ਕਾਲਜੇ ਨਾਲ ਘੁੱਟਿਆ। ਬਾਬੇ ਨੇ ਸਿਰ ਪਲੋਸ ਦਿੱਤਾ। ਮਾਮਾ, ਤੂੰ ਤਾਂ ਮੇਰੀ ਔਲਾਦ ਹੀ ਗਾਲਤੀ। ਇਹ ਤਾਂ ਸਾਲੇ ਕੰਜਰਾਂ ਵਾਂਗ ਕੋਕਰੂ ਪਾਈ ਫਿਰਦੇ ਨੇ। ਮੈਂ ਤਾਂ ਲੋਕਾਂ ਦੇ ਮੁੰਡਿਆਂ ਨੂੰ ਸਿੱਖ ਬਣਾਉਂਦਾ ਬਣਾਉਂਦਾ ਆਪ ਹੀ ਟੋਭੇ 'ਚ ਜਾ ਡਿੱਗਿਆ। ਘਰ ਆ ਕੇ ਬਾਬੇ ਨੇ ਉਲਾਂਭਾ ਦਿੱਤਾ। ਉਹਦਾ ਦਿਲ ਰੋਈ ਜਾ ਰਿਹਾ ਸੀ। ਓਏ ਭਾਣਜੇ, ਇੱਥੇ ਮਾਹੌਲ ਹੀ ਸਾਰਾ ਕੁਝ ਇਹੋ ਜਿਹਾ। ਉਹ ਬਥੇਰੇ ਸਿੱਖ ਬਣ ਜਾਣਗੇ, ਤੂੰ ਕਿਹੜਾ ਜਵਾਨੀ 'ਚ ਹੀ ਗਾਤਰਾ ਪਾ ਲਿਆ ਸੀ? ਮਾਮੇ ਨੇ ਪੈੱਗ ਪੀਣ ਤੋਂ ਬਾਅਦ ਕਿਹਾ। ਉਹ ਤਿੱਖੀ ਜਿਹੀ ਮੁੱਛ ਨੂੰ ਵਾਰੀ-ਵਾਰੀ ਵੱਟ ਚਾੜ੍ਹਦਾ ਸੀ। ਬਾਬਾ ਚੁੱਪ ਸੀ। ਭਾਣਜੇ, ਜੈਸਾ ਦੇਸ ਵੈਸਾ ਭੇਸ। ਜੇ ਇਹਨਾਂ ਦੇ ਵਾਲ ਨਾ ਕਟਵਾਉਂਦੇ ਤਾਂ ਇਹਨਾਂ ਨੂੰ ਸਕੂਲ 'ਚ ਦਾਖ਼ਲਾ ਨਹੀਂ ਸੀ ਮਿਲਣਾ। ਮਾਮਾ ਹੱਦੋਂ ਵੱਧ ਗੱਪ ਮਾਰ ਗਿਆ ਸੀ। ਮਾਮਾ ਗੋਲੀ ਮਾਰਦਾ ਇਹੋ ਜਿਹੇ ਸਕੂਲ ਨੂੰ, ਵਾਪਸ ਤੋਰ ਦਿੰਦਾ। ਉੱਥੇ ਆਪੇ ਕਰਕੇ ਖਾਈ ਜਾਂਦੇ, ਭੁੱਖੇ ਤਾਂ ਨਹੀਂ ਸੀ ਮਰਨ ਲੱਗੇ। ਆਪਦਾ ਦੀਨ ਧਰਮ ਤਾਂ ਰੱਖਦੇ। ਚੱਲ ਥੁੱਕ ਗੁੱਸੇ ਨੂੰ, ਬਥੇਰੀ ਉਮਰ ਪਈ ਐ ਦੀਨਾਂ ਧਰਮਾਂ ਵਾਸਤੇ। ਤੂੰ ਇੱਧਰਲੀ ਦੀਨ ਦੁਨੀਆ ਦੇਖ, ਮਾਮੇ ਨੇ ਬਾਬੇ ਨੂੰ ਥਾਪੜਦਿਆਂ ਕਿਹਾ। ਕਈ ਦਿਨ ਗੁਜ਼ਰ ਗਏ। ਮਾਮੇ ਮਾਮੀ ਨੇ ਉਹਨਾਂ ਨੂੰ ਕਾਫ਼ੀ ਘੁਮਾ ਫਿਰਾ ਦਿੱਤਾ ਸੀ। ਵਧੀਆ-ਵਧੀਆ ਮਹੱਤਵਪੂਰਨ ਥਾਵਾਂ ਦਿਖਾ ਦਿੱਤੀਆਂ। ਕੁਲਬੀਰ ਤੇ ਜਸਬੀਰ ਸਵੇਰੇ ਜਾਂਦੇ, ਸ਼ਾਮ ਨੂੰ ਮੁੜਦੇ। ਬਾਬੇ ਨੂੰ ਉਹਨਾਂ ਦਾ ਕੋਈ ਚਾਅ ਨਹੀਂ ਸੀ ਰਹਿ ਗਿਆ, ਸਗੋਂ ਪਤਿਤ ਹੋਣ ਦਾ ਦੁੱਖ ਸੀ। ਹੁਣ ਬਾਬਾ ਤੇ ਜੈਕੌਰ ਸਭ ਕਾਸੇ ਨੂੰ ਰੱਬ ਦਾ ਭਾਣਾ ਮੰਨ ਕੇ ਸਾਵੇ ਹੋ ਤੁਰੇ ਸਨ। ਅਗਲੇ ਦਿਨ ਉਹਨਾਂ ਦਾ ਗੁਰਦੁਆਰੇ ਜਾਣ ਦਾ ਪ੍ਰੋਗਰਾਮ ਬਣਿਆ। ਬਾਬੇ ਤੇ ਜੈਕੌਰ ਨੂੰ ਕੁਝ ਸ਼ਾਂਤੀ ਜਿਹੀ ਆਈ ਕਿ ਅਮਰੀਕਾ ਜਿਹੇ ਗੋਰਿਆਂ ਦੇ ਦੇਸ਼ ਵਿੱਚ ਵੀ ਗੁਰੂ ਦੇ ਲਾਡਲੇ ਸਿੰਘਾਂ ਨੇ ਗੁਰਦੁਆਰੇ ਉਸਾਰੇ ਹੋਏ ਸਨ। ਖਾਲਸਾ ਜੀ ਦੇ ਬੋਲ-ਬਾਲੇ ਸਨ। ਸਿੰਘਾਂ ਦੀ ਹਿੰਮਤ ਨੂੰ ਉਹ ਅੰਦਰੋਂ ਅੰਦਰ ਦਾਦ ਦੇ ਰਹੇ ਸਨ। ਸਵੇਰੇ ਨਿਤਨੇਮ ਤੋਂ ਬਾਅਦ ਉਹਨਾਂ ਨੇ ਨਾਸ਼ਤਾ ਕੀਤਾ ਤੇ ਕਾਰ ਲੈ ਕੇ ਗੁਰਦੁਆਰੇ ਨੂੰ ਚੱਲ ਪਏ।
ਗੁਰੂ ਦਰਸ਼ਨਾਂ ਲਈ ਉਹਨਾਂ ਦਾ ਮਨ ਬਹਿਬਲ ਹੋਇਆ ਪਿਆ ਸੀ। ਪਾਰਕਿੰਗ ਵਿੱਚ ਕਾਰ ਖੜ੍ਹੀ ਕਰਕੇ ਉਹਨਾਂ ਨੇ ਜੋੜੇ ਲਾਹੇ ਤੇ ਨੰਗੇ ਪੈਰੀਂ ਗੁਰੂ ਘਰ ਨੂੰ ਹੋ ਤੁਰੇ। ਬਾਬਾ ਤੇ ਜੈਕੁਰ ਧੰਨ ਐ ਮਾਲਕਾ, ਧੰਨ ਐ ਮਾਲਕਾ ਕਰਦੇ ਜਾ ਰਹੇ ਸਨ। ਉਹਨਾਂ ਦਾ ਚਾਅ ਨਹੀਂ ਸੀ ਚੁੱਕਿਆ ਜਾ ਰਿਹਾ। ਜਦੋਂ ਗੁਰੂ ਘਰ ਪਹੁੰਚੇ ਤਾਂ ਪ੍ਰਬੰਧਕਾਂ ਨੇ ਉਹਨਾਂ ਨੂੰ ਦਰਵਾਜ਼ੇ 'ਤੇ ਹੀ ਰੋਕ ਦਿੱਤਾ। ਕਾਰਨ ਪੁੱਛਣ 'ਤੇ ਪ੍ਰਬੰਧਕ ਨੇ ਉਹਨਾਂ ਨੂੰ ਸੰਖੇਪ ਸ਼ਬਦਾਂ ਵਿੱਚ ਦੱਸਿਆ ਕਿ ਅੰਦਰ ਇੱਕ ਗਰੁੱਪ ਵੱਲੋਂ ਧਰਨਾ ਦਿੱਤਾ ਹੋਇਆ ਸੀ ਕਿ ਲੜਾਈ ਹੋਈ ਪਈ ਆ। ਸਿੰਘ ਪੱਗੋਂ ਲੱਥੀ ਹੋ ਕੇ ਹਟੇ ਨੇ ਤੇ ਸ਼੍ਰੀ ਸਾਹਿਬਾਂ ਦੀ ਖੁੱਲ੍ਹ ਕੇ ਵਰਤੋਂ ਕੀਤੀ ਜਾ ਰਹੀ ਆ। ਕੁਝ ਸਿੰਘ ਤੇ ਬੀਬੀਆਂ ਸਖਤ ਫੱਟੜ ਹਨ। ਪੁਲਿਸ ਤੇ ਐਂਬੂਲੈਂਸਾਂ ਦੀ ਉਡੀਕ ਹੋ ਰਹੀ ਸੀ। ਬਾਬਾ ਤੇ ਜੈਕੁਰ ਸੁੰਨ ਖੜ੍ਹੇ ਸਨ। ਅਜੇ ਉਹ ਗੱਲਾਂ ਕਰਦੇ ਕਰਦੇ ਪਰਕਰਮਾ 'ਚ ਦਾਖਲ ਹੋਏ ਸਨ ਕਿ ਅਚਾਨਕ ਪੁਲਿਸ ਦੇ ਕੋਈ ਤੀਹ ਚਾਲੀ ਗੋਰੇ ਜਵਾਨ ਜੁੱਤੀਆਂ ਕੁੱਤਿਆਂ ਸਮੇਤ ਅੰਦਰ ਦਾਖਲ ਹੋ ਗਏ। ਭਗਦੜ ਮੱਚ ਗਈ। ਬਾਬਾ ਬਖਤੌਰੇ ਨੂੰ ਜੁੱਤੀ, ਨੋ ਕੁੱਤਾ ਕਰਦਾ ਕਰਦਾ ਕੁਰਲਾਉਂਦਾ ਹੀ ਰਹਿ ਗਿਆ। ਬਾਬਾ ਪੁਲਿਸ ਨੂੰ ਜੁੱਤੀ ਤੇ ਕੁੱਤਿਆਂ ਸਮੇਤ ਅੰਦਰ ਆਉਣੋਂ ਰੋਕਣਾ ਚਾਹੁੰਦਾ ਸੀ, ਪਰ ਸੁਣਨੀ ਕਿਸ ਨੇ ਸੀ? ਮੇਲੇ 'ਚ ਚੱਕੀ ਰਾਹੇ ਨੂੰ ਕੌਣ ਪੁੱਛਦਾ? ਪੁਲਿਸ ਨੇ ਕੁਝ ਸਿੰਘਾਂ ਨੂੰ ਗ੍ਰਿਫਤਾਰ ਕਰਕੇ ਹੱਥਕੜੀਆਂ ਜੜ ਲਈਆਂ। ਕੁਝ ਜ਼ਖਮੀ ਸਿੰਘਾਂ ਨੂੰ ਬੀਬੀਆਂ ਨੂੰ ਐਂਬੂਲੈਂਸ 'ਚ ਲੱਦ ਕੇ ਹਸਪਤਾਲ ਤੋਰ ਦਿੱਤਾ। ਪੁਲਿਸ ਦਾ ਐਕਸ਼ਨ ਇੰਨੀ ਤੇਜ਼ੀ ਨਾਲ ਹੋਇਆ ਕਿ ਸਾਰੇ ਦੇਖਦੇ ਹੀ ਰਹਿ ਗਏ। ਕਾਰਵਾਈ ਖਤਮ ਹੋਣ ਉਪਰੰਤ ਬਾਬੇ ਨੇ ਮਾਮੇ ਨੂੰ ਕਿਹਾ ਕਿ ਉਹ ਦੋ ਭਾਸ਼ੀਏ ਦਾ ਕੰਮ ਕਰੇ, ਉਹ ਪੁਲਿਸ ਅਫਸਰ ਨੂੰ ਕੁਝ ਸਵਾਲ ਪੁੱਛਣਾ ਚਾਹੁੰਦਾ ਹੈ। ਪਹਿਲੀ ਗੱਲ ਤਾਂ ਪੁਲਿਸ ਜੁੱਤੀਆਂ ਤੇ ਕੁੱਤਿਆਂ ਸਮੇਤ ਗੁਰੂ ਘਰ ਅੰਦਰ ਕਿਉਂ ਦਾਖਲ ਹੋਈ? ਕੀ ਉਹਨਾਂ ਨੂੰ ਗੁਰੂ ਘਰ ਦੀ ਮਰਿਆਦਾ ਦਾ ਪਤਾ ਨਹੀਂ? ਗੁਰੂ ਘਰ ਦੀ ਮਰਿਆਦਾ ਕਾਇਮ ਰੱਖਣ ਲਈ ਤਾਂ ਸਿੰਘਾਂ ਨੇ ਸੀਸ ਦੇਣੋਂ ਸੰਕੋਚ ਨਹੀਂ ਸੀ ਕੀਤਾ। ਇਸ ਗੱਲ ਦਾ ਖਾਸ ਖਿਆਲ ਰੱਖਣਾ ਜ਼ਰੂਰੀ ਸੀ। ਉਹ ਗੋਰੇ ਅਫਸਰ ਕੋਲ ਆ ਗਏ। ਬਾਬੇ ਦੀਆਂ ਗੱਲਾਂ ਦਾ ਉੱਤਰ ਪੁਲਿਸ ਅਫਸਰ ਨੇ ਬੜੇ ਵਿਅੰਗਮਈ ਲਹਿਜੇ ਵਿੱਚ ਦਿੱਤਾ, ਮਿਸਟਰ ਸਿੰਘ, ਮੈਨੂੰ ਸਾਡੇ ਚਰਚ ਬਾਰੇ ਇੰਨੀ ਜਾਣਕਾਰੀ ਨਹੀਂ ਜਿੰਨੀ ਤੁਹਾਡੇ ਗੁਰਦੁਆਰਿਆਂ ਬਾਰੇ ਆ, ਕਿਉਂਕਿ ਇੱਥੇ ਆਉਣ ਦਾ ਸਾਨੂੰ ਆਮ ਹੀ ਮੌਕਾ ਮਿਲਦਾ ਰਹਿੰਦਾ ਹੈ। ਜਿੱਥੋਂ ਤੱਕ ਜੁੱਤੀਆਂ ਤੇ ਕੁੱਤਿਆਂ ਦਾ ਸਵਾਲ ਆ, ਉਹ ਇਹ ਆ ਕਿ ਸਾਨੂੰ ਮਾਹੌਲ ਸ਼ਾਂਤ ਬਣਾਉਣ ਲਈ ਹਰ ਸੰਭਵ ਕੋਸ਼ਿਸ਼ ਕਰਨੀ ਪੈਂਦੀ ਆ। ਮਰਿਆਦਾ ਸਾਡੇ ਕਾਨੂੰਨ ਅੱਗੇ ਕੋਈ ਮਹੱਤਵ ਨਹੀਂ ਰੱਖਦੀ। ਨਾਲੇ ਗੁਰੂ ਘਰ ਦੀ ਮਰਿਆਦਾ ਸਭ ਤੋਂ ਪਹਿਲਾਂ ਪ੍ਰਬੰਧਕ ਭੰਗ ਕਰਦੇ ਨੇ, ਅਸੀਂ ਤਾਂ ਬਾਅਦ 'ਚ ਆਉਂਦੇ ਹਾਂ। ਗੁਰੂ ਘਰ 'ਚ ਝਗੜੇ ਕਰਨਾ ਮਰਿਆਦਾ ਹੈ?
ਕਿਰਪਾਨਾਂ ਚਲਾਉਣਾ ਮਰਿਆਦਾ ਹੈ? ਗੁਰੂ ਘਰ ਦੇ ਪ੍ਰੇਮੀਆਂ ਨੂੰ ਫੱਟੜ ਕਰਨਾ ਮਰਿਆਦਾ ਹੈ? ਮਿਸਟਰ ਸਿੰਘ, ਤੁਸੀਂ ਪੁਲਿਸ ਨੂੰ ਦੋਸ਼ੀ ਠਹਿਰਾਉਣ ਦੀ ਬਜਾਏ ਪ੍ਰਬੰਧਕਾਂ ਨੂੰ ਹੀ ਮਰਿਆਦਾ ਬਰਕਰਾਰ ਰੱਖਣ ਲਈ ਕਿਉਂ ਨਹੀਂ ਕਹਿੰਦੇ? ਸਾਨੂੰ ਤਾਂ ਜਾਨੀ ਨੁਕਸਾਨ ਹੋਣ ਦੇ ਡਰੋਂ ਮਜਬੂਰਨ ਐਕਸ਼ਨ ਲੈਣਾ ਪੈਂਦਾ ਹੈ। ਅਸੀਂ ਤਾਂ ਮਜਬੂਰ ਹਾਂ, ਮਿਸਟਰ ਸਿੰਘ। ਪਰ ਮੈਂ ਤੁਹਾਡੀ ਭਾਵਨਾ ਤੇ ਤੁਹਾਡੇ ਜਜ਼ਬਾਤਾਂ ਦੀ ਕਦਰ ਕਰਦਾ ਹਾਂ। ਤੇ ਅਫਸਰ ਕਾਰ 'ਚ ਬੈਠ ਕੇ ਤੁਰ ਗਿਆ। ਬਾਬੇ ਸਮੇਤ ਸਾਰੇ ਨਿਰੁੱਤਰ ਖੜ੍ਹੇ ਸਨ। ਅਫਸਰ ਦੀਆਂ ਗੱਲਾਂ ਕੋਈ ਝੂਠੀਆਂ ਵੀ ਨਹੀਂ ਸਨ। ਪੈਸਾ ਆਪਣਾ ਖੋਟਾ ਸੀ, ਬਾਣੀਏ ਨੂੰ ਦੋਸ਼ ਕਾਹਦਾ? ਇਹ ਗੁਰੂ ਘਰਾਂ ਵਿੱਚ ਲੜਾਈ ਹੈ ਕਾਹਦੀ ਮਾਮਾ? ਬਾਬੇ ਨੇ ਪੁੱਛਿਆ। ਗੋਲਕ ਦੀ ਚੌਧਰ ਦੀ। ਹੈਂ? ਥੋਡੀ ਬੇੜੀ ਬਹਿ ਜੇ, ਇੱਥੇ ਤਾਂ ਭਾਣਜੇ ਨਿੱਤ ਹੀ ਹਾਲ ਰਹਿੰਦਾ, ਕਿਰਪਾਨਾਂ ਤਾਂ ਕੀ, ਇੱਥੇ ਤਾਂ ਕਦੇ-ਕਦੇ ਗੋਲੀ ਵੀ ਚੱਲ ਪੈਂਦੀ ਆ। ਪੈਸਾ ਤੇ ਪ੍ਰਧਾਨਗੀ ਹਰ ਕੋਈ ਚਾਹੁੰਦਾ, ਫਿਰ ਤਾਂ ਗੁਰਸਿੱਖ ਹਾਰੇ ਤੇ ਜੱਗ ਜਿੱਤਾ ਵਾਲੀ ਗੱਲ ਹੋਈ। ਬਾਬੇ ਦਾ ਦਿਲ ਘੋਰ ਦੁਖੀ ਸੀ। ਉਹ ਬਾਹਰੋਂ ਹੀ ਮੱਥਾ ਟੇਕ ਕੇ ਮੁੜ ਆਏ। ਬਾਬੇ ਦਾ ਦਿਲ ਤਾਂ ਧਾਹਾਂ ਮਾਰੀ ਜਾ ਰਿਹਾ ਸੀ। ਸਾਰੀ ਰਾਤ ਬਾਬੇ ਤੇ ਜੈਕੁਰ ਨੂੰ ਨੀਂਦ ਨਾ ਪਈ। ਉਹ ਤਾਂ ਜਿਵੇਂ ਹੀ ਪਏ ਸੀ ਉਵੇਂ ਉੱਠ ਖੜ੍ਹੇ। ਬੀਤੀ ਸ਼ਾਮ ਉਹਨਾਂ ਨੇ ਰੋਟੀ ਵੀ ਨਹੀਂ ਸੀ ਖਾਧੀ। ਪੁੱਛਣ ਤੇ ਕੁਝ ਦੱਸਿਆ ਵੀ ਨਹੀਂ। ਸਵੇਰੇ ਨਿਤਨੇਮ ਵਿੱਚ ਉਹਨਾਂ ਦਾ ਮਨ ਨਾ ਜੁੜਿਆ। ਮਨ ਖੰਡਨ ਹੁੰਦਾ ਰਿਹਾ। ਬਾਣੀ ਪੜ੍ਹਦਾ ਬਾਬਾ ਇੱਕ ਦੋ ਵਾਰ ਰੋਇਆ ਵੀ। ਮਾਮਾ, ਮੁੰਡਿਆਂ ਦੇ ਵਿਆਹ ਤੂੰ ਹੀ ਕੋਈ ਚੰਗਾ ਜਿਹੀ ਥਾਂ ਦੇਖ ਕੇ ਕਰ ਦੀਂ, ਅਸੀਂ ਤਾਂ ਚੱਲੇ ਆਂ ਵਾਪਸ। ਨਾਸ਼ਤੇ ਦੇ ਟੇਬਲ 'ਤੇ ਬੈਠੇ ਬਾਬੇ ਬਖਤੌਰੇ ਨੇ ਕੱਛ 'ਚੋਂ ਮੁਗਲਾ ਕੱਢ ਮਾਰਿਆ ਸੀ। ਕਿਉਂ, ਕਾਹਤੋਂ? ਮਾਮੇ ਮਾਮੀ ਨੇ ਇਕੱਠਿਆਂ ਹੀ ਪੁੱਛ ਲਿਆ। ਉਹ ਹੱਦੋਂ ਵੱਧ ਹੈਰਾਨ ਸਨ। ਸਾਨੂੰ ਤਾਂ ਮਾਮਾ ਗੁਰੂ ਤੋਂ ਬਿਨਾਂ ਕੁਝ ਨਹੀਂ ਲੋੜੀਦਾ। ਮੁੰਡੇ ਤੈਨੂੰ ਦਿੱਤੇ, ਤੂੰ ਜਾਣੇ ਤੇਰਾ ਕੰਮ ਜਾਣੇ। ਐਡੇ ਵੱਡੇ ਤਿਆਗ ਦਾ ਕਾਰਨ, ਜੀਅ ਨਹੀਂ ਲੱਗਦਾ ਤੁਹਾਡਾ? ਦੋਹਾਂ ਨੇ ਅੱਗ ਮਚਾਤੀ। ਮਾਮੇ ਮਾਮੀ ਨੂੰ ਉਹਨਾਂ ਦੇ ਜਾਣ ਦਾ ਦਿਲੋਂ ਦੁੱਖ ਸੀ। ਮਾਮਾ, ਜਿਹੜੇ ਮੁਲਕ 'ਚ ਗੁਰੂ ਦੀ ਆਹ ਹਾਲਤ ਆ, ਹਮਾਤੜਾਂ ਦੀ ਕੀ ਹੋਊਗੀ? ਅੰਦਰੂਨੀ ਪੀੜ ਦੱਸ ਕੇ ਬਾਬਾ ਪਹਿਲਾਂ ਹੁਬਕੀ ਤੇ ਫਿਰ ਭੁੱਬੀ ਰੋ ਪਿਆ। ਅਗਲੇ ਹਫ਼ਤੇ ਬਾਬਾ ਤੇ ਜੈਕੁਰ ਇੰਡੀਆ ਨੂੰ ਜਹਾਜ਼ ਚੜ੍ਹ ਆਏ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਜੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। Punjabi Awaz kahaniya ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।